ਨਸ਼ੇ ਦੇ ਦਲਦਲ ਦੇ ਵਿੱਚ ਫਸਦੇ ਹੋਏ ਇੱਕ ਹੋਰ ਨੌਜਵਾਨ ਦੀ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਲਗਾਤਾਰ ਵਾਇਰਲ ਹੋ ਰਹੀ ਹੈ ਤੇ ਵੀਡੀਓ ਦੇ ਵਿੱਚ ਇਹ ਨੌਜਵਾਨ ਸ਼ਰੇਆਮ ਮੇਨ ਚੌਕ ਦੇ ਵਿੱਚ ਥਾਣੇ ਤੋਂ ਕੁਝ ਹੀ ਦੇਰ ਦੇ ਉੱਤੇ ਅ, ਚੌਕ ਦੇ ਬਿਲਕੁਲ ਸਾਈਡ ਦੇ ਉੱਤੇ ਬਣੇ ਬੈਂਚ ਦੇ ਉੱਤੇ ਬੈਠਾ ਨਜ਼ਰ ਆ ਰਿਹਾ। ਇਹ ਵੀਡੀਓ ਤੁਸੀਂ ਵੀ ਆਪਣੀ ਸਕਰੀਨ ਦੇ ਉੱਤੇ ਦੇਖ ਸਕਦੇ ਹੋ। ਦੱਸ ਦਈਏ ਕਿ ਮੋਗਾ ਦੇ ਕੋਟ ਈਸੇ ਖਾਂ ਜੋ ਕਿ ਇਲਾਕਾ ਹੈਗਾ ਤੇ ਉੱਥੇ ਦੀ ਇਹ ਵੀਡੀਓ ਜਿਹੜੀ ਕਿ ਦੱਸੀ ਜਾ ਰਹੀ ਹੈ ਤੇ ਵੀਡੀਓ ਦੇ ਵਿੱਚ ਇੱਕ ਮਿਊਨਿਸਪਲ ਮੁਲਾਜ਼ਮ ਵੀ ਕੋਲ ਖੜਾ ਦਿਖਦਾ ਹੈ, ਜੋ ਕਿ ਹਾਲਾਤ ਦੇਖਣ ਤੋਂ ਬਾਅਦ ਵੀ ਉੱਥੋਂ ਚਲਾ ਜਾਂਦਾ ਹੈ। ਇਸ ਵੀਡੀਓ ਨੂੰ ਰਿਕਾਰਡ ਕਰਨ ਵਾਲੇ ਨੌਜਵਾਨ ਦੀ ਆਵਾਜ਼ ਵਿੱਚ ਸੁਣਿਆ ਜਾ ਸਕਦਾ ਹੈਗਾ ਕਿ ਉਹ ਵਾਰ-ਵਾਰ ਕਹਿ ਰਿਹਾ ਹੈਗਾ, ਯੁੱਧ ਨਸ਼ੇ ਦਾ ਵਿਰੁੱਧ ਕੀ ਫਾਇਦਾ ਹੈ, ਕੀ ਫਾਇਦਾ ਸੌਹਾਂ ਖਾਣ ਦਾ, ਵੀ ਅਸੀਂ ਨਸ਼ਾ ਨਹੀਂ ਕਰਦੇ, ਅਸੀਂ ਨਸ਼ਾ ਖਤਮ ਕਰ ਦਿੱਤਾ ਹੈ। ਕੀ ਇਸ ਨੂੰ ਹੀ ਨਸ਼ਾ ਖਤਮ ਕਰਨਾ ਕਿਹਾ ਜਾਂਦਾ ਹੈਗਾ? ਤੇ ਵੀਡੀਓ ਜਿਸ ਵਿਅਕਤੀ ਨੇ ਬਣਾਈ ਹੈ ਉਸ ਦੇ ਵੱਲੋਂ ਇਹ ਬੋਲ ਬੋਲੇ ਗਏ ਨੇ। ਤਾਂ ਸੋਸ਼ਲ ਮੀਡੀਆ ਦੇ ਉੱਤੇ ਵੀਡੀਓ ਵਾਇਰਲ ਹੋਣ ਤੋਂ ਬਾਅਦ ਡੀਐਸਪੀ ਧਰਮਕੋਟ ਰਮਨਦੀਪ ਸਿੰਘ ਨੇ ਕਿਹਾ ਹੈਗਾ ਕਿ ਜੇਕਰ ਕਿਸੇ ਨੂੰ ਵੀ ਐਦਾਂ ਦਾ ਸ- ਜੋ ਕਿ ਅ, ਸ਼ਖਸ ਨਜ਼ਰ ਆਏ ਤਾਂ ਤੁਰੰਤ ਪੁਲਿਸ ਦੇ ਨਾਲ ਸੰਪਰਕ ਕਰੋ। ਫੇਕ ਵੀਡੀਓ ਸ਼ੇਅਰ ਕਰਨ ਤੋਂ ਪਹਿਲਾਂ ਸੌ ਵਾਰ ਸੋਚੋ ਤੇ ਇਸ ਤੋਂ ਬਚੋ ਵੀ। ਉਹਨਾਂ ਨੇ ਇਹ ਵੀ ਗੱਲ ਆਖੀ ਹੈ ਕਿ ਨਸ਼ੇ ਦੇ ਵਿੱਚ ਲਿਪਤ ਕਿਸੇ ਵੀ ਵਿਅਕਤੀ ਬਾਰੇ ਸੂਚਨਾ ਮਿਲਣ ਤੇ ਪੁਲਿਸ ਉਸ ਨੂੰ ਨਸ਼ਾ ਛੁਡਾਊ ਕੇਂਦਰ ਦੇ ਵਿੱਚ ਭੇਜ ਸਕਦੀ ਹੈ ਤਾਂ ਜੋ ਉਸ ਦੀ ਜ਼ਿੰਦਗੀ ਨੂੰ ਸਹੀ ਰਸਤੇ ਦੇ ਉੱਤੇ ਲਿਆਂਦਾ ਜਾ ਸਕੇ।
ਇੱਕ ਸਬ ਡਿਵੀਜ਼ਨ ਧਰਮਕੋਟ ਦੇ ਵਿੱਚ ਏਰੀਆ ਕੋਟ ਈਸੇ ਖਾਂ ਦੇ ਵਿੱਚ ਇੱਕ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋ ਰਹੀ ਸੀ, ਜਿਸ ਸੰਬੰਧ ਵਿੱਚ ਮੈਂ ਤੁਹਾਡੇ ਧਿਆਨ 'ਚ ਲਿਆਉਣਾ ਚਾਹੁੰਦਾ ਕਿ ਜਿਹੜੇ ਲੋਕ ਵੀ ਇਸ ਇਸ ਤਰ੍ਹਾਂ ਦੀਆਂ ਜਿਹੜੀਆਂ ਲੋਕਾਂ ਦੀਆਂ ਵੀਡੀਓ ਪਾ ਰਹੇ ਨੇ, ਜਿਨ੍ਹਾਂ ਦੀ ਆਇਡੈਂਟੀਟੀ ਜਨਤਕ ਕਰ ਰਹੇ ਨੇ, ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ ਕਿ ਤੁਸੀਂ ਜਾਂ ਤੇ ਉਹ ਬੰਦਿਆਂ ਦੀ ਸਾਨੂੰ ਸਾਡੇ ਕੋਲ ਲੈ ਕੇ ਆਓ ਤੇ ਅਸੀਂ ਉਹਨਾਂ ਨੂੰ ਜਿਹੜਾ ਉਹਨਾਂ ਦਾ ਭਲਾ ਕਰ ਸਕੀਏ ਜਾਂ ਉਹਨਾਂ ਨੂੰ ਜਨੇਰ ਜਿਹੜਾ ਨਸ਼ਾ ਛਡਾਊ ਕੇਂਦਰ ਆ ਉੱਥੇ ਦਾਖਲ ਕਰਾਈਏ, ਤੇ ਇਸ ਤਰ੍ਹਾਂ ਵੀਡੀਓ ਨਾ ਪਾਈਆਂ ਜਾਣ। ਉਹ ਜਿਹੜਾ ਬੰਦਾ ਸੀ ਉਹ ਅਸੀਂ ਆਇਡੈਂਟੀਫਾਈ ਕਰਕੇ ਉਹਨੂੰ ਜਿਹੜਾ ਆ ਨਸ਼ੇ ਦਾ ਆਦੀ ਆ ਉਸ ਨੂੰ ਟਰੀਟਮੈਂਟ ਲਈ ਜਿਹੜਾ ਜਨੇਰ ਨਸ਼ਾ ਛਡਾਊ ਕੇਂਦਰ ਆ ਉੱਥੇ ਅਸੀਂ ਦਾਖਲ ਕਰਵਾ ਦਿੱਤਾ।
ਲਓ ਬਾਈ ਜੀ, ਇਹ ਸ਼ਹਿਰ ਕੋਟ ਈਸੇ ਖਾਂ ਵਿੱਚ ਚੌਂਕ ਵਿੱਚ ਮੇਰਾ ਵੀਰ ਪਿਆ, ਜਿੱਥੇ ਕਹਿੰਦੇ ਵੀ ਸੈਮੀਨਾਰ ਲੱਗਦੇ ਆ ਯੁੱਧ ਨਸ਼ਿਆਂ ਵਿਰੁੱਧ। ਇਹ ਮੁੰਡਾ ਜਨੇਰ ਦਾ ਦੱਸਿਆ ਜਾ ਰਿਹਾ। ਕੀ ਨਾਂ ਇਹਦਾ? ਜਸਕਰਨ। ਇਹਦੇ ਨਾਲ ਦੇ ਬੰਦੇ ਭੱਜ ਗਏ ਆ।
ਹਾਂ, ਕੋਟ ਈਸੇ ਖਾਂ ਦੇ ਸੀਗੇ ਉਹ।
ਕੋਟ ਈਸੇ ਖਾਂ ਦੇ ਵਿੱਚ ਚੌਂਕ ਦੇ ਵਿੱਚ ਪਲਾਟਾਂ ਦੇ ਨਾਲ ਦੋ ਮੁੰਡੇ ਸੀ। ਤੇ ਮੇਰਾ ਵੀਰ ਆਹ ਚੌਂਕੀ ਆ ਸਾਹਮਣੇ, ਆਹ ਮੈਡੀਕਲ ਨੇ ਸਾਹਮਣੇ।
ਪੈਸੇ ਵੀ ਕੱਢ ਕੇ ਲੈ ਗਏ।
ਤੇ ਜਿਹੜੇ ਕਹਿ ਰਹੇ ਵੀ ਅਸੀਂ ਨਸ਼ਾ ਮੁਕਤ ਕਰਤਾ, ਯੁੱਧ ਨਸ਼ਿਆਂ ਵਿਰੁੱਧ ਚ ਖਤਮ ਕਰਤਾ, ਥੋੜੇ ਦਿਨ ਪਹਿਲਾਂ ਹੀ ਸੈਮੀਨਾਰ ਲੱਗੇ ਆ ਤੇ ਅੱਜ ਮੇਰਾ ਵੀਰ ਆ ਤੁਹਾਨੂੰ ਮੇਨ ਚੌਂਕ ਦੇ ਵਿੱਚ ਦਿਖਾ ਰਹੇ ਆ, ਜਿਹੜੇ ਕਹਿ ਰਹੇ ਵੀ ਅਸੀਂ ਕਸਮਾਂ ਖਾਣੀਆਂ, ਨਸ਼ਾ ਮੁਕਤ ਕਰਤਾ।
ਕੀਤਾ ਪਤਾ ਨਹੀਂ ਕਿਹੜਾ।
ਤੇ ਮੇਰਾ ਵੀਰ ਆ ਤੁਹਾਡੇ ਸਾਹਮਣੇ ਆ ਤੇ ਆਹ ਦੇਖ ਸਕਦੇ ਹੋ ਤੁਸੀਂ, ਇਹ ਇਹਦੇ ਨਾਲ ਦਾ ਵੀਰ, ਇਹਨੇ ਕੋਈ ਮੈਡੀਕਲ ਨਸ਼ਾ ਕੀਤਾ ਤੇ ਇੱਥੇ ਹੀ ਪੈ ਗਿਆ। ਇਹਨੂੰ ਬਹੁਤ ਪੁੱਛ ਰਹੇ ਆ, ਪਰ ਆਹ ਦੇਖ ਲਓ ਵੀ ਜਵਾਨੀ ਦਾ ਘਾਣ ਕੀਤਾ ਪਿਆ। ਤੇ ਝੂਠੀਆਂ ਸਹੁੰਆਂ ਖਾਣ ਨਾਲ ਤਾਂ ਨਹੀਂ ਵੀਰੇ ਨਸ਼ੇ ਮੁਕਤ ਹੋਣੇ, ਕੁਛ ਨਾ ਕੁਛ ਕਰਨਾ ਪੈਣਾ ਪੰਜਾਬ ਦਾ। ਸੋ ਮੇਰਾ ਵੀਰ ਝੂਠੀਆਂ, ਹਾਂਜੀ, ਇਹ ਪਬਲਿਕ ਖੜੀ।
ਤੁਹਾਡਾ ਇਸ ਬਾਰੇ ਕੀ ਵਿਚਾਰ ਹੈਗਾ? ਆਪਣੀ ਰਾਏ ਕਮੈਂਟਾਂ ਦੇ ਵਿੱਚ ਜ਼ਰੂਰ ਸਾਂਝੀ ਕਰਿਓ।